ਬਾਈ ਜੀ, ਜਦੋਂ ਵੀ ਤੁਸੀਂ ਖਨੌਰੀ ਬਾਰਡਰ ਆਏ ਨਾ, ਤਾਂ ਬਾਈ ਜੀ ਪੈਟਰੋਲ ਪੰਪ ਤੇ ਆਹ ਟਰੈਲੀ ਖੜੀ ਆ, ਜਿਸ ਦੇ ਉੱਤੇ ਬਾਈ ਜੀ ਸਾਰੀ ਡਿਟੇਲ ਦਿੱਤੀ ਵੀ ਆ। khanauri border, shambhu border, ਕਿਵੇਂ ਆਂਸੂ ਗੈਸ ਗੇਰੇ ਸੀ, ਕਿਵੇਂ ਬਾਈ ਨੂੰ ਚੱਕ ਕੇ ਲੈ ਕੇ ਗਏ ਤੇ ਉਹਦੀਆਂ ਹੱਡੀਆਂ ਤੋੜੀਆਂ ਸੀਗੀਆਂ ਬਾਈ ਜੀ, ਤੇ ਕਾਫੀ ਦਿਨਾਂ ਬਾਅਦ ਉਹਨੂੰ ਵਾਪਸ ਕੀਤਾ ਸੀ। ਆਹ ਟਰਾਲੀ ਦੇ ਬਾਈ ਜੀ ਲਿਖੀਆਂ ਹੋਈਆਂ ਗੱਲਾਂ ਪੜ੍ਹ ਲਿਓ ਕਿ ਆਪਣਾ ਹੱਕ ਲੈਣ ਗਿਆ ਸੀ ਬਾਈ ਤੇ ਉਸ ਨੂੰ ਕਿਵੇਂ ਲੈ ਕੇ ਗਏ ਸੀ। ਆਹ ਬਾਈ ਆ ਦੇਖੋ, ਤੁਸੀਂ ਜਾਣਦੇ ਹੋ, ਤੁਸੀਂ ਦੇਖਿਆ, ਤੇ ਇਹਦੇ ਉੱਤੇ ਕੱਲੀ ਕੱਲੀ ਚੀਜ਼ ਲਿਖੀ ਹੋਈ ਆ ਜੋ ਤੁਹਾਨੂੰ ਪੜ੍ਹ ਕੇ ਸੁਣਾ ਰਹੇ ਹਾਂ ਇਸ ਵੀਡੀਓ ਦੇ ਵਿੱਚ। ਬਾਕੀ ਬਾਈ ਜੀ ਗੱਲਾਂ ਜੋ ਲਿਖੀਆਂ ਹੋਈਆਂ ਨੇ ਬਾਈ ਜੀ ਸੱਚੀਆਂ ਨੇ ਕਿ ਹੱਕ ਲੈਣ ਗਿਆ ਬੰਦਾ, ਉਸੇ ਨੂੰ ਚੱਕ ਕੇ ਲੈ ਗਏ, ਹੱਡੀਆਂ ਤੋੜਤੀਆਂ ਤੇ ਕਾਫੀ ਦਿਨਾਂ ਬਾਅਦ ਵਾਪਸ ਉਸ ਨੂੰ ਦਿੱਤਾ ਗਿਆ ਸੀ ਹਰਿਆਣਾ ਪੁਲਿਸ ਵੱਲੋਂ। ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਵੀਡੀਓ ਦੇ ਵਿੱਚ, ਤੇ ਆਹ ਕੁਝ ਲਾਈਨਾਂ ਲਿਖੀਆਂ, ਆਹ ਪੜ੍ਹ ਕੇ ਆਇਓ ਬਾਈ ਜੀ, ਦੇਖੋ ਕੀ ਕੀ ਲਿਖਿਆ ਇਹਦੇ ਵਿੱਚ, ਸੁਣੋ।
ਮੇਰਾ ਕਸੂਰ ਕੀ ਸੀ? ਮੈਂ ਤੇ ਪ੍ਰਧਾਨ ਮੰਤਰੀ ਜੀ ਨੂੰ ਉਹਨਾਂ ਵੱਲੋਂ ਖੁਦ ਕੀਤੇ ਵਾਅਦੇ ਯਾਦ ਦਿਵਾਉਣ ਲਈ ਗਿਆ ਸੀ। ਸਵਾਮੀਨਾਥਨ ਬੋਰਡ ਦੇ ਸੀ ਟੂ ਪਲੱਸ ਪੰਜਾਹ ਪਰਸੈਂਟ ਫਾਰਮੂਲੇ ਦੇ ਅਨੁਸਾਰ ਫਸਲਾਂ ਦੀ ਐਮ ਐਸ ਪੀ ਤੇ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ। ਕਿਸਾਨਾਂ ਤੇ ਮਜ਼ਦੂਰਾਂ ਦਾ ਪੂਰਾ ਕਰਜ਼ਾ ਮੁਆਫ ਕੀਤਾ ਜਾਵੇ। ਜ਼ਮੀਨ ਅਧਿਗ੍ਰਹਿਣ ਕਾਨੂੰਨ ਦੋ ਹਜ਼ਾਰ ਤੇਰਾਂ ਵਿੱਚ ਕੀਤੇ ਗਏ ਬਦਲਾਵ ਰੱਦ ਕਰਕੇ ਪੂਰਨ ਤੌਰ ਤੇ ਦੋ ਹਜ਼ਾਰ ਤੇਰਾਂ ਵਾਲਾ ਭੂਮੀ ਅਧਿਗ੍ਰਹਿਣ ਕਾਨੂੰਨ ਪੂਰੇ ਦੇਸ਼ ਵਿੱਚ ਲਾਗੂ ਕੀਤਾ ਜਾਵੇ। ਬਿਜਲੀ ਬਿੱਲ ਦੋ ਹਜ਼ਾਰ ਤੇਈ ਤੋਂ ਰੱਦ ਕੀਤਾ ਜਾਵੇ। ਕਿਸਾਨਾਂ ਤੇ ਮਜ਼ਦੂਰਾਂ ਨੂੰ ਅਠਵੰਜਾ ਸਾਲ ਦੀ ਉਮਰ ਤੋਂ ਬਾਅਦ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਪੈਨਸ਼ਨ ਦਿੱਤੀ ਜਾਵੇ। ਕਿਸਾਨ ਦੀ ਨੁਕਸਾਨੀ ਹੋਈ ਫਸਲ ਦਾ ਬੀਮਾ
ਤੀਹ ਦਿਨਾਂ ਵਿੱਚ ਦਿੱਤਾ ਜਾਵੇ।
ਭਾਰਤ ਵਿਸ਼ਵ ਵਪਾਰ ਸੰਗਠਨ ਵਿੱਚੋਂ ਬਾਹਰ ਹੋਵੇ। ਮਨਰੇਗਾ ਦੇ ਤਹਿਤ ਮਜ਼ਦੂਰਾਂ ਨੂੰ ਸਾਲ ਵਿੱਚ ਦੋ ਸੌ ਦਿਨ ਦਾ ਰੋਜ਼ਗਾਰ ਦਿੱਤਾ ਜਾਵੇ ਅਤੇ ਭੱਤਾ ਸੱਤ ਸੌ ਰੁਪਏ ਪ੍ਰਤੀ ਦਿਨ ਕੀਤਾ ਜਾਵੇ ਅਤੇ ਮਨਰੇਗਾ ਨੂੰ ਖੇਤੀ ਨਾਲ ਜੋੜਿਆ ਜਾਵੇ। ਲਖੀਮਪੁਰ ਖੀਰੀ ਕਤਲੇਆਮ ਅਤੇ ਖਨੌਰੀ ਬਾਰਡਰ ਤੇ ਸ਼ੁਭਕਰਨ ਦੀ ਹੱਤਿਆ ਦੇ ਆਰੋਪੀਆਂ ਨੂੰ ਸਖਤ ਸਜ਼ਾ ਦਿੱਤੀ ਜਾਵੇ।
ਅਤੇ ਲਖੀਮਪੁਰ ਵਿੱਚ ਜ਼ਖਮੀ ਹੋਏ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਦੋ ਹਜ਼ਾਰ ਵੀਹ ਇੱਕੀ ਦੇ ਕਿਸਾਨ ਅੰਦੋਲਨ ਦੇ ਸਾਰੇ ਮੁਕੱਦਮੇ ਰੱਦ ਕੀਤੇ ਜਾਣ। ਗਿਆਰ੍ਹਵਾਂ, ਖੇਤੀ ਨੂੰ ਪ੍ਰਦੂਸ਼ਣ ਨਿਯੰਤਰਣ ਕਾਨੂੰਨ ਵਿੱਚੋਂ ਬਾਹਰ ਕੀਤਾ ਜਾਵੇ। ਤਾਂ ਦੋਸਤੋ, ਇਹ ਸਾਰੇ ਸਵਾਲ ਜਵਾਬ ਇੱਥੇ ਨੇ। ਆਹ ਉਹ ਵੀਰ ਹੈ ਜਿਹੜਾ ਵੀਰ ਗਿਆ ਸੀਗਾ ਆਪਣੇ ਹੱਕ ਲੈਣ, ਆਵਾਜ਼ ਚੁੱਕਣ, ਤੇ ਇਹਨੂੰ ਹੀ ਬਾਈ ਨੂੰ ਚੱਕ ਕੇ ਲੈ ਗਏ ਸੀਗੇ, ਹੱਡੀਆਂ ਤੋੜ ਦਿੱਤੀਆਂ ਸੀਗੀਆਂ ਬਾਈ ਦੀਆਂ। ਕਾਫੀ ਦਿਨਾਂ ਬਾਅਦ ਵਾਪਸ ਕੀਤਾ ਸੀਗਾ, ਉਹ ਵੀ ਜਦੋਂ ਆਵਾਜ਼ ਉੱਠੀ ਸੋਸ਼ਲ ਮੀਡੀਆ ਤੇ। ਆਹ ਦੇਖ ਸਕਦੇ ਹੋ, ਇਹ ਟਰੈਲੀ ਖੜੀ ਹੈ ਜੀ ਪੈਟਰੋਲ ਪੰਪ ਤੇ ਖਨੌਰੀ ਬਾਰਡਰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।